ਹੰਤਨ ਸਾਹਿਬ ਜੀ ਗੁਰੂ ਰਾਮਦਾਸ ਮਹਾਰਾਜ ਮਹਾਰਾਜ ਦੀ ਇਸ ਵਰਸਾਈ ਹੋਈ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅੱਜ ਉਰੇ ਨਤਮਸਟਕ ਹੋਣ ਲਈ ਪਹੁੰਚੇ ਆ ਨਿਮਾਣੇ ਸਿੱਖ ਵਜੋਂ ਪਹੁੰਚੇ ਆ ਸਿਰ ਝੁਕਾ ਕੇ ਪਹੁੰਚੇ ਆ ਮੇਰੇ ਵਿਭਾਗ ਮੇਰੇ ਵਿਭਾਗ ਪੰਜਾਬ ਦੇ ਟੂਰਿਜ਼ਮ ਐਂਡ ਕਲਚਰ ਵਿਭਾਗ ਨੂੰ ਸੈਰਸਪਾਟਾ ਤੇ ਸਾਡਾ ਜਿਹੜਾ ਸੱਭਿਆਚਾਰਕ ਵਿਭਾਗ ਆ ਉਹਨੂੰ ਇੱਕ ਚਿੱਠੀ ਪ੍ਰਾਪਤ ਹੋਈ ਸੀ ਅ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਸਕਤਰੇਟ ਤੋਂ ਜਿਹਦੇ ਵਿੱਚ ਜੋ ਭਾਈ ਜੈਤਾ ਜੀ ਦਾ ਮੈਮੋਰੀਅਲ ਭਾਈ ਜੀਵਨ ਸਿੰਘੀ ਦਾ ਜੋ ਮੈਮੋਰੀਅਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਤਿਆਰ ਕਰਵਾਇਆ ਉਹਦੇ ਵਿੱਚ ਇੱਕ ਕੋਈ ਤਸਵੀਰ ਸੀ ਜਿਸ ਤਸਵੀਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਸ਼ਾ ਅ ਪੰਜ ਪਿਆਰਿਆਂ ਨੂੰ ਜੋ ਅੰਮ੍ਰਿਤ ਛਕਾ ਰਹੇ ਨੇ ਉਹਦੇ ਵਿੱਚ ਮਹਾਰਾਜ ਦੇ ਪੈਰਾਂ ਦੇ ਵਿੱਚ ਜੋੜੇ ਪਾਏ ਹੋਏ ਦਿਖਾ ਦਿੱਤੇ ਗਏ ਸਨ ਤੇ ਉਸ ਸਬੰਧ ਵਿੱਚ ਮੈਨੂੰ ਚਿੱਠੀ ਮਿਲੀ ਸੀ ਜਿਵੇਂ ਸਾਨੂੰ ਚਿੱਠੀ ਮਿਲੀ ਸੀ ਉਹ ਦਾ ਅਸੀਂ 1 ਘੰਟੇ ਦੇ ਵਿੱਚ ਵਿੱਚ ਉਹ ਤਸਵੀਰ ਉੱਥੋਂ ਠੀਕ ਕਰਵਾਤੀ ਸੀਗੀ ਇੱਕ ਦੋ ਉਹਨਾਂ ਦੀਆਂ ਹੋਰ ਕੁਐਰੀ ਸਿਗੀਆਂ ਮਤਲਬ ਕਿ ਵੀ ਇਹਨੂੰ ਠੀਕ ਕਰਾਣੀਆਂ ਚਾਹੀਦੀਆਂ ਉਹ ਵੀ ਅਸੀਂ ਉਹਦੇ ਤੇ ਕੰਮ ਚੱਲ ਰਿਹਾ ਕੁਝ ਅਸੀਂ ਠੀਕ ਕਰਵਾਤੀਆਂ ਕੁਝ ਦੇ ਉੱਤੇ ਕੰਮ ਚੱਲ ਰਿਹਾ ਤੇ ਇਸ ਦੇ ਵਿੱਚ ਜਦੋਂ ਅਸੀਂ ਇਹਦਾ ਕੰਮ ਸ਼ੁਰੂ ਕੀਤਾ ਸੀਗਾ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਨਾਲ ਇੱਕ ਸਤਕਾਰਯੋਗ ਰਾਗਿਨੀ ਸ਼ਰਮਾ ਜੀ ਉਹ ਇਹਨਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਨਾਲ ਇੱਕ ਤਰ੍ਹਾਂ ਨਾਲ ਐਡਵਾਈਜ਼ਰ ਲਾਏ ਗਏ ਸੀਗੇ ਸਾਡੇ ਕੋਲ ਇੱਕ ਇੱਕ ਜੋ ਚਿੱਠੀ ਰਾਗਿਨੀ ਸ਼ਰਮਾ ਜੀ ਦੁਆਰਾ ਤੇ ਜੋ ਉਹਨਾਂ ਨਾਲ ਸਾਡੀ ਮਤਲਬ ਕਿ ਮੈਸੇਜ ਤੇ ਵੀ ਗੱਲਬਾਤ ਹੋਈ ਹੈ ਉਹ ਪਲੱਸ ਇਸ ਦੇ ਨਾਲ ਨਾਲ ਜੋਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਸੀਂ ਪੂਰਾ ਜੋ ਲੂਪ ਚ ਲੈ ਕੇ ਜਿਵੇਂ ਉਹਨਾਂ ਨੂੰ ਚੱਲੇ ਆ ਉਹਨਾਂ ਦੇ ਕੰਮ ਦੀ ਸ਼ੁਰੂਆਤੀ ਚਿੱਠੀ ਤੇ ਸੰਬੰਧਨ ਹੋਣ ਤੋਂ ਬਾਅਦ ਦੀਆਂ ਚਿੱਠੀਆਂ ਜਿਹੜੀਆਂ ਸੀਗੀਆਂ ਉਹ ਸਾਰੀਆਂ ਅੱਜ ਜਾਨੀ ਕਿ ਅਸੀਂ ਸਪਸ਼ਟੀਕਰਨ ਦੇ ਰੂਪ ਦੇ ਵਿੱਚ ਸਤਕਾਰਯੋਗ ਸਕਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਦੇਖੀ ਜਾਵਾਂਗੇ ਔਰ ਮੇਰੀ ਤਾਂ ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ ਵੀ ਆਪਾਂ ਇਸ ਮੈਟਰ ਨੂੰ ਕੋਈ ਪੋਲਿਟਿਸੀਸਾਈਜ਼ ਨਹੀਂ ਕਰਨਾ ਠੀਕ ਹੈ ਉਹਨਾਂ ਨੇ ਸਾਡੇ ਤੋਂ ਪੁੱਛਿਆ ਸਾਡਾ ਫਰਜ ਬਣਦਾ ਸੀ ਸਿਰ ਝੁਕਾ ਕੇ ਇਹਦੇ ਉੱਤੇ ਜਵਾਬ ਦੇਣਾ ਸਾਡਾ ਫਰਜ ਬਣਦਾ ਸੋ ਮੈਂ ਤਾਂ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਤੇ ਮੈਂ ਤਾਂ ਜੁਰੇ ਚੱਲ ਕੇ ਆਏ ਆਂ ਔਰ ਜੇ ਕਿਤੇ ਜਾਣੇ ਅਣਜਾਣੇ ਚ ਫੇਰ ਵੀ ਕੋਈ ਗਲਤੀ ਹੋਈ ਹੋਵੇ ਦੋ ਵਾਰ ਨਹੀਂ 100 ਵਾਰ ਸਿਰ ਝੁਕਾ ਕੇ ਅਸੀਂ ਇਸ ਗੱਲ ਦੇ ਉੱਤੇ ਮਾਫੀ ਮੰਗਦੇ ਔਰ ਅੱਗੇ ਨੂੰ ਵੀ ਮੈਂ ਆਪਣੇ ਵਿਭਾਗ ਨੂੰ ਸਖਤ ਦਿਸ਼ਾ ਨਿਰਦੇਸ਼ ਜਾਰੀ ਕਰਤੇ ਬਈ ਜਿੱਥੇ ਵੀ ਚਾਹੇ ਹੁਣ ਮਤਲਬ ਐਸਜੀਪੀਸੀ ਨਾਲ ਤਾਂ ਸਾਡਾ ਜੋ ਰਾਸਤਾ ਹੈ ਹੀ ਹੈ ਇਸ ਤੋਂ ਇਲਾਵਾ ਅੱਗੇ ਨੂੰ ਜੇ ਸਾਡੇ ਨਾਲ ਕੋਈ ਐਡਵਾਈਜ਼ਰ ਲਗਾਇਆ ਜਾਂਦਾ ਹੈ ਕਿ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਲਾਇਆ ਜਾਵੇ ਜਾਂ ਸਾਡੇ ਜਿਨੇ ਧਾਰਮਿਕ ਹੋਰ ਵੀ ਸ਼ਖਸੀਅਤਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਵੀ ਲੂਪ ਚ ਲੈ ਕੇ ਅਸੀਂ ਚੱਲ ਰਹੇ ਹਾਂ ਜਿਵੇਂ ਕਿ ਹੁਣ ਤੁਸੀਂ ਦੇਖਿਆ ਹੋਣਾ ਅਸੀਂ ਸਾਈਂਬ ਸ਼੍ਰੋਮਣੀ ਤੀਗ ਬਾਦਰ ਪਾਸ਼ਾ ਜੀ ਦਾ 350 ਸਾਲਾ ਜੋ ਸ਼ਹੀਦੀ ਸ਼ਤਾਬਦੀ ਮਨਾਈ ਹੈ ਉਦੇ ਚ ਵੀ ਸਾਨੂੰ ਮਤਲਬ ਅਸੀਂ ਇਸੇ ਗੱਲ ਪਿੱਛੇ ਇੱਕ ਰਿਲੀਜੀਅਸ ਪੈਨਲ ਤਿਆਰ ਕੀਤਾ ਸੀਗਾ ਵੀ ਸਾਡੇ ਤੋਂ ਕੋਈ ਮਰਿਆਦਾ ਦੇ ਵਿੱਚ ਕਤਾਹੀ ਨਾ ਰਹਿ ਜਵੇ ਠੀਕ ਹੈ ਕਿਉਂਕਿ ਅਸੀਂ ਦਿਲੋਂ ਚਾਹੁੰਦੇ ਆ ਕਿ ਸਿੱਖੀ ਦਾ ਪ੍ਰਚਾਰ ਹੈ ਜਿਹੜਾ ਉਹ ਦੇਸ਼ ਵਿਦੇਸ਼ਾਂ ਦੇ ਵਿੱਚ ਹੋਵੇ ਸੋ ਅਸੀਂ ਤਾਂ ਇੱਕ ਨਿਰਮਾਣਾ ਜਿਹਾ ਉਪਰਾਲਾ ਕੀਤਾ ਸੋ ਹੁਣ ਵੀ ਜੇ ਕੋਈ ਤਰੁੱਟੀ ਆ ਮੈਂ ਤਾਂ 100 ਵਾਰ ਕਹਿੰਦਾ ਅਸੀਂ ਸਿਰ ਝੁਕਾ ਕੇ ਮਾਫੀ ਮੰਗਦੇ ਆ ਜੋ ਸਪਸ਼ਟੀ ਕਰਨਾ ਉਹ ਲਿਖਤੀ ਰੂਪ ਚ ਅੱਜ ਮੈਂ ਦੇ ਕੇ ਜੋ ਸੋ ਸਰ ਮਨਦੇ ਹੋ ਕਿ ਵਾਕਈ ਕੋਈ ਹਾਂ ਹੀ ਹੋਈ ਹੈ ਮੰਨ ਲਿਓ ਤੁਸੀਂ ਦੇਖੋ ਗੱਲ ਇਸ ਤਰ੍ਹਾਂ ਇਸ ਦੇ ਵਿੱਚ ਦੂਜਾ ਪ੍ਰਸ਼ਨ ਹੈ ਕਿ ਇਸ ਦੇ ਵਿੱਚ ਗਲਤੀ ਐਡਵਾਈਜ਼ਰ ਦੀ ਹੈ ਸਿੱਧੇ ਤੌਰ ਤੇ ਸੀ ਕਹਿੰਦਾ ਦੇਖੋ ਆਪਾਂ ਕਿਸੇ ਕਦੇ ਵੀ ਜਦੋਂ ਕੋਈ ਕੰਮ ਹੁੰਦਾ ਨਾ ਉਹਦੀ ਨਿਹਰੀ ਪੂਰੀ ਕਿਸੇ ਤੇ ਦੋਸ਼ ਨਹੀਂ ਦੇਣਾ ਚਾਹੀਦਾ ਅੱਗੇ ਨੂੰ ਇਹ ਧਿਆਨ ਦੇਣਾ ਚਾਹੀਦਾ ਵੀ ਆਪਾਂ ਅੱਗੇ ਨੂੰ ਕੋਈ ਵੀ ਮਾੜੀ ਮੋਟੀ ਵੀ ਕਿਤੇ ਕਮੀ ਪੇਸ਼ੀ ਨਾਲ ਹੈ ਜੀ ਉਹਦਾ ਸੁਧਾਰ ਕਰ ਸਕੀਏ ਮੈਂ ਐਡਵਾਈਜ਼ਰ ਤੇ ਦੋਸ਼ ਲਾਵਾ ਯਾਰ ਕਿ ਸਾਡੇ ਕੋਲ ਸਾਰੀਆਂ ਚਿੱਠੀਆਂ ਪੱਤਰ ਹੈਗੇ ਐਡਵਾਈਜ਼ਰ ਕੱਲ ਨੂੰ ਮੇਰੇ ਤੇ ਮੇਰੇ ਵਿਭਾਗ ਦੇ ਅਫਸਰਾਂ ਤੇ ਦੋਸ਼ ਲਾਣਗੇ ਕੱਲ ਨੂੰ ਅਫਸਰ ਇੱਕ ਨਵੀਂ ਹੋਰ ਗੱਲ ਕਰਨ ਸੋ ਆਪਾਂ ਇਸ ਗੱਲ ਨੂੰ ਰਾਦਰਦਰਨ ਇਸ ਗੱਲ ਤੋਂ ਵਧਾ ਕੇ ਇਹਨੂੰ ਕੋ ਪੋਲੀਟਿਕਸਾਈਜ਼ ਮੈਟਰ ਬਣਾਈਏ ਮੇਰਾ ਮੰਨਣਾ ਇਹ ਹੈ ਕਿ ਇਸ ਗੱਲ ਦੇ ਉੱਤੇ ਅਸੀਂ ਸਪਸ਼ਟੀ ਕਰਨਾ ਜਿਹੜਾ ਉਹ ਬੜਾ ਸਿਰ ਝੁਕਾ ਕੇ ਦੇਖੇ ਜਾਵਾਂਗੇ ਔਰ ਅ ਅੱਗੇ ਨੂੰ ਕੋਈ ਅਹੀ ਜੀ ਦਿੱਕਤ ਨਾ ਆਵੇ ਸੋ ਇਸ ਕਰਕੇ ਮੈਂ ਆਪਣੇ ਮਹਿਕਮੇ ਨੂੰ ਬੜੇ ਸਖਤ ਦਿਸ਼ਾ ਨਿਰਦੇਸ਼ ਨੇ ਜਿਹੜੇ ਉਹ ਜਾਰੀ ਕਰ ਦਿੰਦੇ ਹਾਂ